ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹੋਈ ਹਾਂ, ਜੋ ਕਿ ਤੁਹਾਡਾ ਚੈਨਲ ਮੋਨਿਕਾ ਧਵਨ ਤੇ ਤੁਸੀਂ ਸਭ ਜਾਣਦੇ ਹੋ। YouTube page ਜਿਹੜਾ ਹੈ ਮੇਰਾ Monika Dhawan Official ਚੱਲ ਰਿਹਾ ਹੈ ਤੇ ਜਿਹੜਾ ਮੇਰਾ Facebook ਹੈ, ਫੀਡਬੈਕ ਜਿਹਨੂੰ ਕਹਿੰਦੇ ਨੇ, ਉਹ ਮੇਰਾ ਮੋਨਿਕਾ ਧਵਨ ਨਾਮ ਤੇ ਹੈਗਾ। ਬਾਕੀ ਥੋੜਾ ਜਿਹਾ ਨਾ 1, 2, 3, 4, 4 ਦਿਨਾਂ ਤੋਂ ਇੰਨੀ ਕੁ ਜ਼ਿਆਦਾ life up down, up down, up down ਜਾ ਰਹੀ ਹੈ ਕਿ ਸਮਝ ਹੀ ਨਹੀਂ ਆ ਰਹੀ ਕਿ ਕੀ ਬਣ ਰਿਹਾ ਹੈ। ਥੋੜਾ ਜਿਹਾ ਮੈਂ ਤੁਹਾਨੂੰ ਵਿਸਤਾਰ ਚ ਸਮਝਾਉਣਾ ਚਾਹੁੰਦੀ ਹਾਂ, ਜੋ ਸਾਡਾ ਇੱਕ ਨੰਨੀ ਕਲੀ ਦਾ ਚੱਲ ਰਿਹਾ ਹੈ ਪਾਰਟ, ਜਿਹੜੇ ਕਿ ਤੁਸੀਂ ਪਾਰਟ ਦੇਖੇ ਹੋਣਗੇ, ਗਵਰਨਮੈਂਟ ਵੱਲੋਂ ਮੇਰੀ ਬੇਟੀ ਨੂੰ ਜਿਹੜਾ ਮਿਲਿਆ ਬੈਗ, ਉਹਦੇ ਸਹੂਲਤਾਂ। ਤੇ ਨੰਬਰ 2 ਤੇ ਤੁਸੀਂ ਉਹ ਵੀ ਦੇਖਿਆ ਹੋਏਗਾ ਪਾਰਟ 2 ਵਿੱਚ, ਜਿੱਥੇ ਮੇਰੀ ਬੇਟੀ ਪੀਟੀ ਵਗੈਰਾ ਸਰਕਸ ਮੈਨੂੰ ਕਸਰਤ ਕਰਕੇ ਮੈਨੂੰ ਦਿਖਾ ਰਹੀ ਹੈ, ਹੈਨਾ। ਤੇ ਪਰ ਜਿਹੜਾ ਪਾਰਟ ਨੰਬਰ 3 ਹੈ ਨਾ, 4 ਜਾਂ 5 ਜਿਹੜੇ ਮੈਂ ਤੁਹਾਨੂੰ ਦੱਸਿਆ ਹੋਇਆ ਕਿ ਅਸੀਂ ਪੰਜ ਪਾਰਟ ਕਰਨੇ ਹੈਗੇ ਆ, ਉਹਦੇ ਵਿੱਚ ਮੈਨੂੰ ਥੋੜੀ ਜਿਹੀ ਪਰੇਸ਼ਾਨੀਆਂ ਆ ਰਹੀਆਂ ਨੇ। ਕਦੀ ਘਰ ਦੇ ਵਿੱਚ ਕੋਈ ਆ ਜਾਂਦਾ ਹੈ, ਕਦੀ ਘਰ 'ਚ ਕੋਈ ਆ ਜਾਂਦਾ ਹੈ, ਕਦੀ ਕੰਮ ਮੇਰਾ ਨਿਬੜਦਾ ਨਹੀਂ, ਕਦੀ ਮੇਰੇ ਬੱਚਿਆਂ ਦਾ ਸਿਸਟਮ ਨਹੀਂ ਬਣ ਰਿਹਾ। ਬੇਟਾ ਔਰ ਬੇਟੀ ਮੇਰੇ ਦੋਨੋਂ ਮੇਨਟੇਨ ਹੈ, ਸਕਸੈਸ ਹੈ, ਵਧੀਆ ਹੈ, ਉਹ ਆਪਣੇ ਆਪ ਨੂੰ ਸੰਭਾਲ ਲੈਂਦੇ, ਹੈਂਡਲ ਕਰ ਲੈਂਦੇ। ਇੱਕ ਜੋ ਤੁਸੀਂ ਮੇਰੀ ਛੋਟੀ ਜਿਹੀ ਬੇਟੀ ਦੇਖੀ ਹੋਏਗੀ, ਮੈਕਸਿਮਮ 2 ਤੋਂ 2.5, ਉਹ ਮੈਨੂੰ ਬਹੁਤ ਪਰੇਸ਼ਾਨ ਕਰਦੀ ਹੈ। ਉਹਦੇ ਕਾਰਨ ਤੁਹਾਨੂੰ ਪਤਾ, ਤੁਸੀਂ ਜਾਣਦੇ ਹੋਵੋਗੇ ਕਿ ਜੋ ਮੇਰੇ ਨਾਲ ਹੁਣ ਜੁੜੇ ਨੇ ਲੋਕ, ਉਹਨਾਂ ਨੂੰ ਤਾਂ ਮੈਂ ਮਤਲਬ ਨਹੀਂ ਕੁਝ ਪਤਾ, ਪਰ ਜੋ ਮੇਰੇ ਪਿਛਲੇ ਲੋਕ ਜੁੜੇ ਹੋਏ ਨੇ, ਉਹਨਾਂ ਨੂੰ ਸਭ ਮੇਰੇ ਬਾਰੇ ਪਤਾ ਹੈ, ਪਰਿਵਾਰ, ਫੈਮਿਲੀ, ਕਿਉਂਕਿ ਮੈਂ ਆਲਰੇਡੀ ਬਹੁਤ ਵਾਰ ਸਾਰਿਆਂ ਨੂੰ ਸਮਝਾ ਚੁੱਕੀ, ਦੱਸ ਚੁੱਕੀ ਕਿਸ ਜਗ੍ਹਾ ਤੇ ਰਹਿੰਦੇ, ਕਿਸ ਘਰ ਰਹਿੰਦੇ, ਕਿੰਨੇ ਬੱਚੇ ਨੇ, ਕੀ ਹੈ, ਕੀ ਨਹੀਂ, ਹੈਨਾ। ਤੇ ਤੁਹਾਨੂੰ ਪਤਾ ਹੈ ਕਿ ਉਹਨੂੰ ਮੈਂ ਅੱਜ ਦਾ ਮੈਕਸਿਮਮ ਟਾਈਮ ਇਦਾਂ ਦਾ ਮੇਰਾ ਚੱਲ ਰਿਹਾ, ਹਰ ਵੇਲੇ ਕੋਸ਼ਿਸ਼ ਕਰਦੀ ਹਾਂ ਕਿ ਉਹਨੂੰ ਮੈਂ ਪਾਰਟ ਨੂੰ ਬਣਾਵਾਂ, ਉਹ ਪਾਰਟ ਨੂੰ ਜੋੜਾਂ, ਜਲਦੀ ਤੋਂ ਜਲਦੀ ਤੁਹਾਡੇ ਅੱਗੇ ਨਵਾਂ ਵੀਡੀਓ ਲੈ ਕੇ ਹਾਜ਼ਰ ਹੋਵਾਂ, ਪਰ ਮੈਂ ਬਹੁਤ ਮੁਸ਼ਕਲ ਨਾਲ ਕਰ ਪਾ ਰਹੀ ਹਾਂ। ਇੱਕ ਤੇ ਘਰ ਦੇ ਵਿੱਚ ਆਵਾਜਾਈ ਇੰਨੀ ਜ਼ਿਆਦਾ ਹੈ, ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ। ਜਿੰਨੀ ਦੇਰ ਨੂੰ ਮੇਰਾ ਆਪਣੇ ਆਪ ਨੂੰ ਸਿਸਟਮ ਮਿਲਦਾ ਹੈ ਕਿ ਮੈਂ ਆਪਣੇ ਆਪ ਨੂੰ ਟਾਈਮ ਦੇਵਾਂ ਜਾਂ ਵੀਡੀਓਜ਼ ਨੂੰ ਟਾਈਮ ਦੇਵਾਂ ਜਾਂ ਤੁਹਾਨੂੰ ਟਾਈਮ ਦੇਵਾਂ, ਓਨੀ ਦੇਰ ਨੂੰ ਘਰ ਦੇ ਕੰਮ ਸਟਾਰਟਸ ਹੋ ਜਾਂਦੇ ਨੇ। ਸੀਰੀਅਸਲੀ, ਇੰਨੀਆਂ ਵੀਡੀਓਜ਼ ਮੈਂ ਬਣਾ ਚੁੱਕੀ ਹਾਂ, ਇੰਨੀਆਂ ਵੀਡੀਓਜ਼ ਬਣਾ ਚੁੱਕੀ। ਫਰਸਟ ਵੀਡੀਓਜ਼ ਮੇਰੀ ਇਦਾਂ ਦੀ ਹੈ ਜਿਹੜੀ ਮੇਰੀ ਪੈਂਡਿੰਗ ਹਜੇ ਤੱਕ ਇਸ ਤਰ੍ਹਾਂ ਹੀ ਚੱਲੀ ਜਾ ਰਹੀ ਹੈ। ਤੇ ਇਸ ਲਈ ਮੈਂ ਥੋੜਾ ਜਿਹਾ ਉਹਦੇ ਲਈ ਤੁਹਾਡੇ ਕੋਲੋਂ ਮਾਫੀ ਚਾਹੁੰਦੀ ਹਾਂ, ਕਿਉਂਕਿ ਪਾਰਟ 1 ਔਰ ਪਾਰਟ 2 ਤੁਸੀਂ ਸਾਰਿਆਂ ਨੂੰ, ਜਿਹਨੂੰ ਵੀ ਇੰਟਰਸਟ ਹੈ ਦੇਖਣ ਦਾ, ਉਹ ਦੇਖ ਸਕਦੇ ਹੋ। ਮੇਰਾ ਔਰ ਮੇਰੀ ਬੇਟੀ ਦਾ ਜਿਹੜਾ ਅਸੀਂ ਬਣਾਇਆ ਹੋਇਆ ਹੈ, ਨੰਨੀ ਕਲੀ ਦਾ ਜੋ ਚੱਲ ਰਿਹਾ ਪਾਰਟ। ਤੇ ਬਾਕੀ ਥੋੜਾ ਜਿਹਾ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਅੱਜ ਕੱਲ ਥੋੜਾ ਜਿਹਾ ਕੰਫਿਊਜ਼ਨ ਵੀ ਹੈ ਦਿਮਾਗ ਤੇ, ਬਹੁਤ ਸਾਰੀ ਹਲਕੀ ਹਲਕੀ ਟੈਨਸ਼ਨ ਜਿਹੀ ਚੱਲ ਰਹੀ ਹੈ, ਸਟੇ ਚੱਲ ਰਿਹਾ ਹੈ। ਉਹਦਾ ਵੀ ਤੁਹਾਨੂੰ ਮੈਂ ਕਾਰਨ ਦੱਸ ਦਿੰਦੀ ਹਾਂ, ਜੋ ਮੈਂ ਤੁਹਾਨੂੰ ਕੱਲ ਜਾਂ ਪਰਸੋਂ ਦੀ ਵੀਡੀਓ ਵਿੱਚ ਦੱਸਿਆ ਸੀ, ਕਲਯੁਗ ਦਾ ਜੋ ਕਿ ਪਹਿਰ ਆ ਚੁੱਕਿਆ ਹੋਇਆ ਹੈ। ਇਹ ਲਾਈਫ ਦੀ ਬਹੁਤ ਸੱਚਾਈ ਹੈ, ਲਾਈਫ ਦੀ ਸੱਚੀ ਕਹਾਣੀ ਹੈ। ਤੁਸੀਂ ਅਣਜਾਣ ਨਹੀਂ ਹੋ, ਅਣਜਾਣ ਤਾਂ ਉਹਨੂੰ ਕਿਹਾ ਜਾਂਦਾ ਵਾ ਜਿਨ੍ਹਾਂ ਨੂੰ ਸਮਝਣਾ ਹੋਵੇ। ਤੁਸੀਂ ਬਹੁਤ ਜਾਣੀ ਜਾਣ ਹੋ, ਸਾਰੇ ਸਮਝ ਸਕਦੇ ਹੋ ਅੱਜ ਕੱਲ੍ਹ ਦੇ ਇੰਡੀਆ 'ਚ, ਸਾਡੇ ਭਾਰਤ 'ਚ, ਵੱਖਰੇ ਵੱਖਰੇ ਦੇਸ਼ਾਂ 'ਚ, ਵੱਖਰੇ ਵੱਖਰੇ ਮਾਹੌਲਾਂ 'ਚ ਕੀ ਕੁਛ ਹੋ ਰਿਹਾ। ਫੀਡਬੈਕ ਜੋ ਸਾਡਾ ਫੇਸਬੁੱਕ ਹੈ, ਉਸ ਦੇਖੋ ਅੱਜ ਦੇ ਟਾਈਮ ਦੇ ਵਿੱਚ ਕੀ ਕੁਛ ਸਾਨੂੰ ਦਿਖਾ ਰਿਹਾ ਹੈ।
ਇੱਕ ਛੋਟੀ ਜਿਹੀ ਬੱਚੀ ਨਾਲ ਕੀ ਹੋ ਰਿਹਾ ਹੈ, ਇੱਕ ਛੋਟਾ ਜਿਹਾ ਬੱਚਾ ਇੱਕ ਨਸ਼ੇ ਦੀ ਹਾਲਤ 'ਚ ਕਿੱਥੇ ਡੁੱਬਿਆ ਜਾ ਰਿਹਾ ਹੈ। ਇੱਕ ਮਾਤਾ ਪਿਤਾ ਜਿਹੜੇ ਹੈਗੇ ਨੇ, ਉਹ ਦੇਖੋ ਕਿਸ ਤਰ੍ਹਾਂ ਹਰ ਜਗ੍ਹਾ ਤੇ, ਹਰ ਜਗ੍ਹਾ ਤੇ ਆਪਣੇ ਬੱਚੇ ਨੂੰ ਅਟਰੈਕਸ਼ਨ ਦਿੰਦੇ ਨੇ, ਟੈਨਸ਼ਨ ਦਿੰਦੇ ਨੇ। ਦੇਖੋ, ਜੋ ਤੇ ਮਾਤਾ ਪਿਤਾ ਤੁਹਾਡੇ ਮੇਰੇ ਵਰਗੇ ਨੇ, ਉਹ ਹਮੇਸ਼ਾ ਆਪਣਾ ਇਨ ਫਿਊਚਰ ਤੇ ਪਿਛਲਾ ਜੋ ਵੀ ਹੈ, ਪਾਸਟ, ਫਿਊਚਰ, ਨੈਗੇਟਿਵਿਟੀ, ਹਰ ਇੱਕ ਚੀਜ਼ ਆਪਣੇ ਦਿਮਾਗ ਦੇ ਵਿੱਚ ਭਰ ਕੇ ਰੱਖਦੇ ਨੇ ਕਿ ਸਾਡਾ ਬੱਚਾ ਅੱਛਾ ਰਵੇ, ਅੱਛੀ ਡੀਲਿੰਗਸ ਕਰੇ, ਅੱਛਾ ਟਾਈਮ ਕੱਢੇ, ਅੱਛਾ ਸਭ ਕੁਝ ਕਰੇ। ਪਰ I hope ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ, 2025 ਦਾ, ਜਦੋਂ ਦਾ ਹੀ 2025 ਚੜ੍ਹਿਆ ਹੈ ਨਾ, ਮੈਕਸਿਮਮ ਜਨਵਰੀ, ਫਰਵਰੀ ਐਂਡ ਮਾਰਚ, 4 ਮਹੀਨਿਆਂ ਦੇ ਵਿੱਚ ਵਿੱਚ ਬਹੁਤ ਸਾਰੇ ਹਾਦਸੇ ਹੋ ਚੁੱਕੇ ਨੇ। ਸੜਕਾਂ ਤੇ ਦੁਰਘਟਨਾ ਹੋ ਰਹੀਆਂ ਨੇ, ਸ਼ਰੇਆਮ ਲੁੱਟ ਮਾਰ ਹੋ ਰਹੀਆਂ ਨੇ, ਹੱਥੋਂ ਪਾਈ ਹੋ ਰਹੇ ਨੇ। ਅੱਜ ਕੱਲ੍ਹ ਝਾਕੇ ਖੁੱਲ੍ਹ ਗਏ ਹੋਏ ਨੇ ਲੋਕਾਂ ਦੇ। ਤੁਸੀਂ ਕੀ ਦੂਰ ਜਾਣਾ, ਮੈਂ ਤੁਹਾਨੂੰ ਕੱਲ੍ਹ ਦੱਸਦੀ, ਮੈਂ ਨਾਰਮਲ ਇੱਕ ਆਪਣੀ ਕਲੋਨੀ ਦੇ ਵਿੱਚ ਸੈਰ ਕਰਨ ਨਿਕਲੀ ਰਾਤ ਦੇ ਟਾਈਮ ਰੋਟੀ ਖਾ ਕੇ, ਤੇ ਮੈਂ ਦੇਖਦੀ ਹਾਂ ਕਿ ਇੱਕ ਮੋਟਰਸਾਈਕਲ ਦੇ ਉੱਪਰ ਚਾਰ ਚਾਰ ਮੁੰਡੇ ਬੈਠੇ ਤੇ ਇੱਕ ਮੋਟਰਸਾਈਕਲ ਤੇ ਚਾਰ ਮੁੰਡੇ ਹੋਰ ਬੈਠੇ, ਚਾਰ ਤੇ ਚਾਰ ਅੱਠ, ਦੋ ਮੋਟਰਸਾਈਕਲਾਂ ਤੇ ਅੱਠ ਅੱਠ ਮੁੰਡੇ ਬੈਠੇ, ਸ਼ਰੇਆਮ ਉਹਨਾਂ ਨੇ ਮਤਲਬ ਹਥਿਆਰ ਫੜੇ ਹੋਏ ਸੀ ਤੇ ਮਤਲਬ ਕਹਿ ਰਹੇ ਸੀ, "ਅੱਜ ਇਹਨੂੰ ਮਾਰ ਦੇਣਾ, ਅੱਜ ਇਹਨੂੰ ਮਾਰ ਦੇਣਾ।" ਮੈਂ ਕਿਹਾ, ਮੈਨੂੰ ਸਮਝ ਨਹੀਂ ਆ ਰਹੀ ਕਿ ਦੁਨੀਆ ਦੇ ਝਾਕੇ ਖੁੱਲ੍ਹ ਚੁੱਕੇ ਨੇ। ਸਰਕਾਰਾਂ ਦਾ ਲੋਕੀ ਹਰ ਵੇਲੇ ਕਸੂਰ ਕੱਢਦੇ ਨੇ, ਹਰ ਵੇਲੇ ਕਸੂਰ ਕੱਢਦੇ ਨੇ, ਪੁਲਿਸ ਦਾ ਕਸੂਰ ਕੱਢਦੇ ਨੇ, ਵੱਡੇ ਵੱਡੇ ਮਤਲਬ ਜਿਹੜੇ ਅਫਸਰ ਉਹਨਾਂ ਦਾ ਕਸੂਰ ਕੱਢਦੇ, ਉਹ ਵਿਚਾਰੇ ਕੀ ਕਰਨ? ਸਰਕਾਰ ਸਾਡੀ ਇਹ ਥੋੜ੍ਹਾ ਕਹਿ ਰਹੀ ਲੋਕਾਂ ਨੂੰ ਮਾਰੀ ਜਾਓ, ਜਾਂ ਪੁਲਿਸ ਅਫਸਰ ਇਹ ਥੋੜ੍ਹਾ ਕਹਿ ਰਹੇ ਨੇ ਕਿ ਲੋਕਾਂ ਨੂੰ ਖਤਮ ਕਰ ਦਿਓ। ਉਹ ਸਾਡੀ ਸੁਰੱਖਿਆ ਕਰ ਰਹੇ ਨੇ, ਜਿੰਨਾ ਹੋ ਸਕਦਾ ਉਹ ਵੱਧ ਤੋਂ ਵੱਧ ਕਰਦੇ ਨੇ। ਹਮੇਸ਼ਾ ਇਸ ਤਰ੍ਹਾਂ ਹੁੰਦਾ ਹੈ ਕਿ ਹਾਦਸਾ ਹੋ ਜਾਂਦਾ ਹੈ ਤੇ ਪੁਲਿਸ ਅਫਸਰ ਕੁਛ ਵੀ ਹੈ, ਉਸ ਤੋਂ ਹੀ ਹੈ, ਕੁਛ ਵੀ ਸਮਝ ਲਓ, ਉਹ ਬਾਅਦ ਵਿੱਚ ਉਹਨਾਂ ਨੂੰ ਖਬਰ ਮਿਲਦੀ ਜਾਂ ਬਾਅਦ ਚ ਪਤਾ ਲੱਗਦਾ। ਜੇ ਉਹਨਾਂ ਦੇ ਹੁੰਦਿਆਂ ਇਹ ਚੀਜ਼ਾਂ ਹੋਣ ਤੇ ਕਦੇ ਵੀ ਨਾ ਇਹ ਨੁਕਸਾਨ ਹੋਵੇ। ਕਿੰਨਾ ਸਾਡਾ ਪੁਲਿਸ ਸਪੋਰਟ ਕਰਦੀ ਹੈ, ਕਿੰਨਾ ਅਫਸਰ ਸਪੋਰਟ ਕਰਦੇ ਨੇ, ਕਿੰਨੀ ਗਵਰਨਮੈਂਟ ਸਾਡੀ ਸਪੋਰਟ ਕਰਦੀ, ਫਿਰ ਲੋਕ ਕਹਿੰਦੇ ਕਿ ਗਵਰਨਮੈਂਟ ਇਸ ਤਰ੍ਹਾਂ, ਗਵਰਨਮੈਂਟ ਇਸ ਤਰ੍ਹਾਂ, ਗਵਰਨਮੈਂਟ ਇਸ ਤਰ੍ਹਾਂ। ਕੀ ਕਰ ਸਕਦੇ ਹਾਂ ਅਸੀਂ? ਮੈਂ ਤੇ ਮਤਲਬ ਕੁਛ ਤਾਂ ਮੈਂ ਆਪਣੇ ਘਰ ਦੇ, ਜੋ ਤੁਹਾਨੂੰ ਦੱਸਿਆ ਕਿ ਟਾਈਮ ਪੀਰੀਅਡ ਮੇਰੇ ਕਿੱਦਾਂ ਦਾ ਚੱਲ ਰਿਹਾ, ਉਸ ਹਿਸਾਬ ਨੂੰ ਲੈ ਕੇ ਮੈਂ ਕਹਿ ਰਹੀ ਹਾਂ। ਕੁਛ ਮੇਰਾ ਆਵਾਜਾਈ ਘਰ ਦੇ ਵਿੱਚ ਰਹਿੰਦਾ, ਉਸ ਹਿਸਾਬ ਨੂੰ ਕਹਿ ਰਹੀ ਹਾਂ। ਕੁਛ ਮੈਂ ਜਿਹੜਾ ਲੋਕਾਂ ਦਾ ਦੇਖ ਰਹੀ ਹਾਂ, ਦਿਨੋਂ ਦਿਨ, ਦਿਨੋਂ ਦਿਨ ਜੋ ਪ੍ਰਤੀ ਵੱਧ ਰਹੀ ਆ ਬਹੁਤ ਸਾਰੀਆਂ ਮੁਸੀਬਤਾਂ, ਉਹਨਾਂ ਨੂੰ ਮੈਂ ਦੇਖ ਕੇ ਥੋੜ੍ਹਾ ਟੈਨਸ਼ਨ 'ਚ ਹੋ ਜਾਂਦੀ ਹਾਂ। ਤੇ ਬਾਕੀ ਤੁਸੀਂ ਮੇਰਾ ਫੇਸਬੁੱਕ ਸਭ ਦੇਖਦੇ ਹੋਵੋਗੇ, ਕਾਫੀ ਟਾਈਮ ਤੋਂ ਮੇਰੇ ਪਾਰਟਸ ਜਿਹੜੇ ਨੇ ਹਮੇਸ਼ਾ ਜੁੜ ਜੁੜ ਕੇ, ਜੁੜ ਜੁੜ ਕੇ, ਅਗਲੇ ਅਗਲੇ ਦਿਨ, ਅਗਲੇ ਅਗਲੇ ਦਿਨ, ਹਰ ਨੈਕਸਟ ਟਾਈਮ ਤੇ ਮੈਂ ਤੁਹਾਨੂੰ ਮਿਲਦੀ ਰਹਿੰਦੀ, ਤੁਹਾਡੇ ਨਾਲ ਜੁੜਦੀ ਰਹਿੰਦੀ, ਤੁਹਾਡੇ ਨਾਲ ਗੱਲਬਾਤ ਕਰਦੀ ਰਹਿੰਦੀ। ਪਰ ਕੁਛ ਹੀ ਦਿਨਾਂ ਤੋਂ ਜਿਹੜਾ ਨੰਨੀ ਕਲੀ ਦਾ ਪੈਂਡਿੰਗ ਹੋਇਆ, ਉਹ ਪੈਂਡਿੰਗ ਹੀ ਰਹਿ ਗਿਆ। I hope ਕਿ ਮੈਂ ਪਰਮਾਤਮਾ ਅੱਗੇ ਦੁਆ ਕਰਾਂਗੀ, ਗੋਡਸ ਅੱਗੇ ਦੁਆ ਕਰਾਂਗੀ ਕਿ ਉਹ ਨੰਨੀ ਕਲੀ ਦਾ ਜਿਹੜਾ ਪ੍ਰੋਜੈਕਟ ਮੈਂ ਸਟਾਰਟ ਕੀਤਾ ਹੈ, ਉਹ ਜਲਦੀ ਤੋਂ ਜਲਦੀ ਮੇਰਾ ਕੰਪਲੀਟ ਹੋ ਜਾਵੇ। ਜਿਹੜੇ ਪੰਜ ਪਾਰਟਸ ਮੈਂ ਤੁਹਾਡੇ ਅੱਗੇ ਲੈ ਕੇ ਸ਼ੋਅ ਕਰਨੇ ਸੀ, ਉਹ ਜਲਦੀ ਮੇਰੇ ਅੱਛੇ ਵਿਊਜ਼ ਆ ਕੇ ਵਧੀਆ ਹੋ ਜਾਣ, ਤਾਂ ਕਿ ਫਿਰ ਨੈਕਸਟ ਵੀਡੀਓ ਲਈ ਅਸੀਂ ਤਿਆਰ ਰਹੀਏ। ਬਾਕੀ ਦੇਖੋ ਜੀ, ਅੱਜ ਕੱਲ੍ਹ ਤੁਸੀਂ ਜਾਣਦੇ ਹੀ ਹੋ ਸਾਰੇ, ਕਲੋਨੀਆਂ 'ਚ, ਘਰਾਂ 'ਚ, ਹਰ ਜਗ੍ਹਾ ਤੇ ਮੈਂ ਫੇਸਬੁੱਕ ਵਿੱਚ ਦੇਖਦੀ ਹਾਂ, ਕਾਫੀ ਨਿਊਜ਼ ਵਾਲੇ ਜਿਹੜੇ ਆ ਕਿ ਮਤਲਬ ਆਂਦੀਆਂ ਰਹਿੰਦੀਆਂ ਨੇ ਕਿ ਅੱਜ ਇਸ ਜਗ੍ਹਾ ਤੇ ਨੁਕਸਾਨ ਹੋ ਗਿਆ, ਅੱਜ ਇਸ ਜਗ੍ਹਾ ਤੇ ਨੁਕਸਾਨ ਹੋ ਗਿਆ, ਅੱਜ ਉਸ ਜਗ੍ਹਾ ਤੇ। ਸਾਰੀਆਂ ਗਵਰਨਮੈਂਟ ਅਫਸਰ, ਪੁਲਿਸ ਜੋ ਵੀ ਹੈ, ਉਹਨਾਂ ਦਾ ਕਸੂਰ ਨਾ ਕੱਢਿਆ ਕਰੋ। ਉਹ ਤਾਂ ਤੁਹਾਡੀ ਸੁਰੱਖਿਆ ਲਈ ਹਰ ਵਕਤ, ਹਰ ਸਮੇਂ ਹਾਜ਼ਰ ਹੈ। ਤੇ ਜਦੋਂ ਹੁਣ ਕਾਂਡ ਹੋ ਜਾਂਦਾ, ਉਸ ਤੋਂ ਬਾਅਦ ਪੁਲਿਸ ਅਫਸਰ ਕਿਸੇ ਨੂੰ ਪਤਾ ਲੱਗਦਾ ਹੈ, ਤਾਂ ਫਿਰ ਵੀ ਆਪਣੀ ਪੂਰੀ ਜਿਹੜੀ ਸੇਵਾ, ਡਿਊਟੀ ਜੋ ਅਫਸਰ ਦੇ ਪ੍ਰਤੀ ਲਗਾਈ ਜਾਂਦੀ ਹੈ, ਫਿਰ ਵੀ ਦੁਨੀਆ ਨੂੰ ਉਹਨਾਂ ਨੇ ਬਹੁਤ ਸੁਰੱਖਿਅਤ ਰੱਖਿਆ ਹੋਇਆ ਹੈ, ਬਚਾ ਕੇ ਰੱਖਿਆ ਹੋਇਆ ਹੈ। ਜੇ ਅੱਜ ਪੁਲਿਸ ਪੰਜਾਬ ਜਾਂ ਮਤਲਬ ਗਵਰਨਮੈਂਟ ਜਾਂ ਮਤਲਬ ਅਫਸਰ ਇਹ ਲੋਕ ਨਾ ਹੋਣ, ਤਾਂ ਹੁਣ ਨੂੰ ਤੇ ਦੁਨੀਆ ਕਿਤੇ ਦੀ ਕਿਤੇ ਉੱਡੀ ਹੋਵੇ। ਇਸ ਲਈ ਕੋਸ਼ਿਸ਼ ਕਰਿਆ ਕਰੋ ਕਿ ਜਿੰਨਾ ਹੋ ਸਕਦਾ ਆਪਣੇ ਆਪ ਨੂੰ ਸੁਰੱਖਿਅਤ ਰੱਖੋ। ਕੋਸ਼ਿਸ਼ ਕਰੋ ਕਿ ਅੱਜ ਦੇ ਟਾਈਮ ਤੇ ਨਾ ਕਿਸੇ ਨਾਲ ਜ਼ਿਆਦਾ ਝਗੜਾ ਕਰੋ, ਨਾ ਲਫੜਾ ਕਰੋ, ਨਾ ਕਰੋ, ਨਾ ਕਰਵਾਓ, ਨਾ ਸੁਣੋ ਤੇ ਨਾ ਸੁਣਾਓ। ਜਿੰਨਾ ਤੁਸੀਂ ਆਪਣੇ ਆਪ ਨੂੰ ਇਕੱਲੇ ਰਵੋਗੇ, ਓਨੇ ਸੁਰੱਖਿਅਤ ਰਵੋਗੇ, ਕਿਉਂਕਿ ਅੱਜ ਕੱਲ੍ਹ ਲੋਕਾਂ ਦੇ ਅੰਦਰ ਬਹੁਤ ਜ਼ਿਆਦਾ ਜ਼ਹਿਰ ਭਰ ਚੁੱਕੇ ਨੇ, ਨਸ਼ੇ ਭਰ ਚੁੱਕੇ ਨੇ, ਮਤਲਬ ਇੱਕ ਦੂਜੇ ਨੂੰ ਵੇਖ ਕੇ ਜੈਲਸੀ ਭਰ ਚੁੱਕੀ ਹੈ। ਤੇ ਜੇ ਅਸੀਂ ਕਿਸੇ ਨੂੰ ਰਾਏ, ਆਰਗੂਮੈਂਟ, ਸਲਾਹ ਦਿੰਦੇ ਆ, ਤੇ ਉਹ ਸਾਡਾ ਹੀ ਆਪਣਾ ਹੀ ਦੁਸ਼ਮਣ ਵੈਰੀ ਬਣ ਜਾਂਦਾ ਹੈ। ਇਸ ਲਈ ਕੋਸ਼ਿਸ਼ ਕਰੋ। ਤੇ ਬਾਕੀ ਮੈਂ ਜੋ ਵੀਡੀਓਜ਼ ਤੁਹਾਡੇ ਅੱਗੇ ਸ਼ੋਅ ਕੀਤੀ ਆ, ਉਸ ਵੀਡੀਓ ਦਾ ਮਤਲਬ ਮੇਰਾ ਕਹਿਣ ਦਾ ਇਹੀ ਹੈ ਕਿ ਨੰਨੀ ਕਲੀ ਦਾ ਜਿਹੜਾ ਮੈਂ ਤੁਹਾਡੇ ਨਾਲ ਪਾਰਟ ਸਟਾਰਟਸ ਕੀਤੇ ਹੋਏ ਆ, ਉਹ ਮੇਰੇ ਹਜੇ ਸਟਾਰਟਸ ਰੁਕੇ ਹੋਏ ਨੇ, ਮੈਂ ਨਹੀਂ ਕਰ ਪਾ ਰਹੀ। ਔਰ 110% ਮੇਰੀ ਕੋਸ਼ਿਸ਼ ਰਹੇਗੀ ਕਿ ਮੈਂ ਜਲਦੀ ਤੋਂ ਜਲਦੀ ਜਿਹੜੇ ਪਾਰਟ ਆਪਣੇ ਕੰਪਲੀਟ ਕਰਕੇ ਨੈਕਸਟ ਵੀਡੀਓ ਜਿਹੜਾ ਵੀ ਹੈ ਤੁਹਾਡੇ ਅੱਗੇ ਸ਼ੋਅ ਜਲਦੀ ਤੋਂ ਜਲਦੀ ਲੈ ਕੇ ਆਵਾਂ। ਬਾਕੀ ਮੇਰੇ ਕਿਸੇ ਗੱਲ ਦਾ, ਕਿਸੇ ਬਾਤ ਦਾ, ਕਿਸੇ ਤਰ੍ਹਾਂ ਦਾ ਤੁਹਾਨੂੰ ਰਿਪਲਾਈ, ਮੈਸੇਜ ਕੁਝ ਦੇਣਾ ਹੋਵੇ, ਤੁਸੀਂ ਮੈਨੂੰ ਕਮੈਂਟ ਰਾਹੀਂ ਦੇ ਸਕਦੇ ਹੋ। ਬਾਕੀ ਮੇਰੀ ਕਦੀ ਕਹੀ ਸੁਣੀ ਗੱਲ ਜਾਂ ਕੁਝ ਵੀ ਹੈ, ਉਹਦੇ ਲਈ ਮੈਂ ਤੁਹਾਡੇ ਕੋਲੋਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ। ਬਾਕੀ ਆਪਣਾ ਮੇਰੀ ਵੀਡੀਓਜ਼ ਵੱਧ ਤੋਂ ਵੱਧ ਸ਼ੇਅਰਸ ਕਰਿਆ ਕਰੋ, ਕਿਉਂਕਿ ਮੈਨੂੰ ਥੋੜਾ ਜਿਹਾ ਲੱਗ ਰਿਹਾ ਕਿ ਅੱਜ ਕੱਲ੍ਹ ਮੇਰੀ ਵੀਡੀਓਜ਼ ਤੇ ਬਹੁਤ ਛੋਟੇ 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 ਵਿਊਜ਼ ਆ ਰਹੇ ਨੇ, ਬਹੁਤ ਜ਼ਿਆਦਾ। ਇੱਕ ਟਾਈਮ ਸੀ ਮੇਰੀ ਵੀਡੀਓਜ਼ ਤੇ ਮੈਕਸਿਮਮ 1000 ਤੋਂ ਪਲੱਸ ਵਿਊ ਚਲੇ ਜਾਂਦੇ ਹੁੰਦੇ ਸੀ, ਪਰ ਅੱਜ ਕੱਲ੍ਹ ਵਿਊ ਬਿਲਕੁਲ ਸਲੋ ਸਲੋ ਆ ਰਹੇ ਨੇ। ਪਰ ਕੋਸ਼ਿਸ਼ ਕਰੋ ਕਿ ਕਿਤੇ ਨਾ ਕਿਤੇ ਜਦੋਂ ਤੁਸੀਂ ਸਾਰਿਆਂ ਲਈ ਸਮਾਂ ਨਿਕਾਲਦੇ ਹੋ ਤਾਂ ਮੇਰੇ ਲਈ ਵੀ ਸਮਾਂ ਨਿਕਾਲੋ ਔਰ ਮੇਰੀ ਵੀਡੀਓਜ਼ ਨੂੰ ਵੱਧ ਤੋਂ ਵੱਧ ਜਿਹੜਾ ਵੀ ਹੈ ਐਪਰੀਸ਼ੀਏਟ ਕਰੋ, ਤਾਂ ਕਿ ਇਹ ਵੀਡੀਓਜ਼ ਹੋਰ ਵੀ ਜ਼ਿਆਦਾ ਬੈਸਟ ਔਰ ਬੈਸਟ ਹੋ ਸਕੇ ਇੱਕ ਤੁਹਾਡੇ ਸਪੋਰਟ ਕਾਰਨ। ਬਾਕੀ ਮੈਂ ਤੁਹਾਡੀ ਮੋਨਿਕਾ ਧਵਨ, ਤੁਹਾਡੇ ਚੈਨਲ ਦੇ ਨਾਲ ਮੈਂ ਜਲਦੀ ਤੋਂ ਜਲਦੀ ਜੁੜਾਂਗੀ ਔਰ ਜਲਦੀ ਹੀ ਆਪਣਾ ਚੈਨਲ ਲੈ ਕੇ ਸ਼ੋਅ ਹੋਵਾਂਗੀ। ਔਰ 110% ਕੋਸ਼ਿਸ਼ ਰਹੇਗੀ ਕਿ ਕੱਲ ਮੈਂ ਨੰਨੀ ਕਲੀ ਦਾ ਜਿਹੜਾ ਪਾਰਟ ਹੈ 3 ਔਰ 4 ਜੋ 5 ਹੈ, ਉਹ ਪਾਰਟ ਇਕੱਠੇ ਹੀ ਕੱਲ ਮੈਂ ਇੱਕ ਦਿਨ ਦੇ ਵਿੱਚ ਹੀ ਕੰਪਲੀਟ ਕਰਕੇ ਤੁਹਾਡੇ ਅੱਗੇ ਸ਼ੋਅ ਕਰ ਦਵਾਂਗੀ, ਤਾਂ ਕਿ ਤੁਹਾਨੂੰ ਵੀ ਪਤਾ ਲੱਗ ਜਾਵੇ 4-4, 5-5 ਮਿੰਟ ਦੀ ਜਿਹੜੀ ਸਾਡੀ ਆਪਣੀ ਬੇਟੀ ਔਰ ਮਾਂ ਦੀ ਵੀਡੀਓਜ਼ ਬਣਦੀ ਹੈ, ਉਹਦੇ ਬਾਰੇ ਤੁਹਾਡੀ ਕੀ ਵਿਚਾਰ ਹੈ ਤੇ ਕੀ ਥਿੰਕ ਹੈ। ਬਾਕੀ take care, bye bye.